ਚੰਡੀਗੜ੍ਹ ਦੀ ਮੇਅਰ ਚੋਣ ਲਈ ਅਨਿਲ ਮਸੀਹ ਹੀ ਕਿਉਂ ਬਣੇ ਚੋਣ ਅਧਿਕਾਰੀ? ਚੰਡੀਗੜ੍ਹ ਦੀ ਮੇਅਰ ਚੋਣ ਲਈ ਅਨਿਲ ਮਸੀਹ ਕਿਵੇਂ ਬਣੇ ਚੋਣ ਅਧਿਕਾਰੀ? ਇੱਕ ਨੌਮੀਨੇਟਡ ਐਮਸੀ ਜਿਹੜਾ ਇੱਕ ਪਾਰਟੀ ਨਾਲ ਸੰਬੰਧਿਤ ਸੀ, ਉਸ ਨੂੰ ਕਿਉਂ ਬਣਾਇਆ ਗਿਆ ਚੋਣ ਅਧਿਕਾਰੀ? ਕੀ ਇਹਦੇ ਪਿੱਛੇ ਖੇਡ? ਕੀ ਇਹਦੇ ਪਿੱਛੇ ਕਾਨੂੰਨ? ਕੀ ਕਹਿੰਦਾ ਇਹਦੇ ਪਿੱਛੇ ਸੰਵਿਧਾਨ? ਨਿਯਮ ਕੀ ਨੇ? ਚਲੋ ਅੱਜ ਇਹਦੇ ਉੱਤੇ ਗੱਲ ਕਰਦੇ ਹਾਂ। ਉੱਨੀ ਸੌ ਛਿਆਨਵੇਂ ਤੋਂ ਲੈ ਕੇ ਵੀਹ ਸੌ ਚੌਵੀ ਦੀ ਚੋਣ ਤੱਕ ਨੌਮੀਨੇਟਡ ਐਮਸੀ ਹੀ ਚੰਡੀਗੜ੍ਹ ਦੀ ਮੇਅਰ ਦੀ ਚੋਣ ਦੇ ਲਈ, ਚੰਡੀਗੜ੍ਹ ਨਗਰ ਨਿਗਮ ਦੀ ਚੋਣ ਦੇ ਲਈ ਚੋਣ ਅਧਿਕਾਰੀ ਬਣਦਾ ਰਿਹਾ, ਪ੍ਰੈਜ਼ਾਈਡਿੰਗ ਅਫਸਰ ਬਣਦਾ ਰਿਹਾ। ਪਰ ਲੰਮੇ ਸਮੇਂ ਤੱਕ ਨੌਮੀਨੇਟਡ ਐਮਸੀ ਜਿੰਨੇ ਵੀ ਬਣਦੇ ਰਹੇ, ਉਹ ਕਿਸੇ ਨਾ ਕਿਸੇ ਖਿੱਤੇ ਦੇ, ਕਿਸੇ ਨਾ ਕਿਸੇ ਕਾਰਜ ਦੇ, ਕਿਸੇ ਨਾ ਕਿਸੇ ਕਿਰਤ ਦੇ ਮਾਹਰ ਰਹੇ, ਕਿਸੇ ਵਿਸ਼ੇ ਦੇ ਮਾਹਰ ਰਹੇ ਜਿਹਦਾ ਫਾਇਦਾ ਨਗਰ ਨੂੰ, ਨਿਗਮ ਨੂੰ, ਐਮਸੀਆਂ ਨੂੰ ਤੇ ਚੰਡੀਗੜ੍ਹ ਨੂੰ ਹੋਵੇ। ਪਰ ਪਿਛਲੇ ਕੁਝ ਦੌਰ ਤੋਂ ਨੋਮੀਨੇਟ ਐਮਸੀਆਂ ਦੇ ਵਿੱਚ ਸਿੱਧੀ ਪਾਰਟੀ ਦੀ ਐਂਟਰੀ ਹੋਈ। ਖਾਸ ਕਰਕੇ ਭਾਜਪਾ ਨੇ ਇਹ ਰਾਹ ਖੋਲ੍ਹਿਆ ਕਿ ਨੋਮੀਨੇਟਡ ਐਮਸੀ ਸਿੱਧੇ ਭਾਜਪਾ ਚੋਂ ਲਿਆਉਣੇ ਸ਼ੁਰੂ ਕੀਤੇ, ਜਿਨ੍ਹਾਂ ਚੋਂ ਅਨਿਲ ਮਸੀਹ ਵੀ ਇੱਕ ਨੇ। ਵੈਸੇ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਨੋਮੀਨੇਟਡ ਐਮਸੀਆਂ ਤੇ ਵੋਟ ਪਾਉਣ ਤੇ ਰੋਕ ਲੱਗੀ ਸੀ। ਉਹ ਤੋਂ ਪਹਿਲਾਂ ਵੋਟ ਵੀ ਪਾਉਂਦੇ ਸੀ। ਦੋ ਹਜ਼ਾਰ ਸਤਾਰਾਂ ਤੋਂ ਬਾਅਦ ਉਹਨਾਂ ਦੀ ਵੋਟ ਤੇ ਰੋਕ ਲੱਗੀ, ਪਰ ਭਾਜਪਾ ਨੇ ਆਪਣੇ ਬੰਦਿਆਂ ਨੂੰ ਨੋਮੀਨੇਟ ਐਮਸੀ ਵਜੋਂ ਉਭਾਰਨਾ ਸ਼ੁਰੂ ਕਰਤਾ। ਉਦਾਹਰਨ ਵਜੋਂ ਅਠਾਰਾਂ ਅਕਤੂਬਰ ਵੀਹ ਸੌ ਬਾਈ ਨੂੰ ਨੌ ਨੋਮੀਨੇਟਡ ਐਮਸੀ ਬਣਦੇ ਨੇ ਤੇ ਨੌਆਂ ਚੋਂ ਅੱਠ ਸਿੱਧੇ ਭਾਜਪਾ ਦੀ ਪਾਰਟੀ ਨਾਲ ਕਿਸੇ ਨਾ ਕਿਸੇ ਵਿੰਗ ਨਾਲ ਜੁੜੇ ਹੋਏ ਨੇ। ਇੱਕ ਬੰਦਾ ਸੀ ਸਿਰਫ ਡਾਕਟਰ ਰਮਣੀਕ ਸਿੰਘ ਬੇਦੀ, ਜਿਹੜੇ ਮਤਲਬ ਕਿ ਆਪਣੇ ਖੇਤਰ ਦੇ ਮਾਹਰ ਸੀ। ਨਹੀਂ, ਸਾਰੇ ਇਦਾਂ ਕਿਸੇ ਨਾ ਕਿਸੇ ਖੇਤਰ ਦੇ ਮਾਹਰ ਆਉਂਦੇ ਸੀ ਪਹਿਲਾਂ। ਸੋ ਅੱਠ ਬੰਦੇ ਪਾਰਟੀ ਨਾਲ ਸੰਬੰਧਿਤ ਲਿਆਂਦੇ, ਉਹਨਾਂ ਚੋਂ ਇੱਕ ਅਨਿਲ ਮਸੀਹ ਵੀ ਸੀ। ਹੁਣ ਅਨਿਲ ਮਸੀਹ ਕਿਵੇਂ ਬਣੇ? ਲਓ, ਕਹਿੰਦੇ ਜੀ ਡਿਪਟੀ ਕਮਿਸ਼ਨਰ ਬਿਨੈ ਪ੍ਰਤਾਪ ਸਿੰਘ ਨੇ ਨੋਮੀਨੇਟ ਕੌਂਸਲਰ ਅਨਿਲ ਮਸੀਹ ਨੂੰ ਮੇਅਰ ਦੀ ਚੋਣ ਕਰਾਉਣ ਦੇ ਲਈ ਨੋਮੀਨੇਟ ਕੀਤਾ, ਉਹਨੂੰ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਤੇ ਇਹਦਾ ਨਾਂ ਚੰਡੀਗੜ੍ਹ ਦੇ ਮੇਅਰ ਅਨੂਪ ਗੁਪਤਾ ਨੇ ਪੇਸ਼ ਕੀਤਾ ਸੀ ਡੀਸੀ ਕੋਲ, ਤੇ ਉਹਨਾਂ ਨੇ ਡੀਸੀ ਕੋਲ ਅਨਿਲ ਮਸੀਹ ਦਾ ਨਾਂ ਪੇਸ਼ ਕੀਤਾ, ਉਹਨਾਂ ਨੇ ਮਨਜ਼ੂਰ ਕਰ ਲਿਆ ਤੇ ਅਨਿਲ ਮਸੀਹ ਚੋਣ ਅਧਿਕਾਰੀ ਬਣ ਗਏ, ਕਿਉਂਕਿ ਉੱਨੀ ਸੌ ਛਿਆਨਵੇਂ ਤੋਂ ਐਂ ਚੱਲਿਆ ਆਉਂਦਾ। ਮਤਲਬ ਕੋਈ ਸੰਵਿਧਾਨ ਹੈ, ਕੋਈ ਕਾਨੂੰਨ ਹੈ, ਕੋਈ ਨਿਯਮ ਹੈ? ਨਹੀਂ। ਇਸ ਮਸਲੇ ਤੇ ਨਗਰ ਨਿਗਮ ਦੀ ਚੋਣ ਕਰਾਉਣ ਦੇ ਲਈ ਜਿਹੜੀ ਨਿਯਮਾਵਲੀ ਹੈ, ਉਸ ਮਸਲੇ ਤੇ ਚੋਣ ਅਧਿਕਾਰੀ ਕੌਣ ਹੋਏਗਾ, ਇਹ ਚੁੱਪ ਹੈ ਕਿ ਨੋਮੀਨੇਟਡ ਅਧਿਕਾਰੀ ਬਣੇਗਾ ਜਾਂ ਨਹੀਂ ਬਣੇਗਾ, ਚੁੱਪ ਹੈ। ਆਪਣੇ ਆਪ ਹੀ ਤੈਅ ਕਰ ਲਿਆ। ਉੱਨੀ ਸੌ ਛਿਆਨਵੇਂ ਤੋਂ ਚੱਲਿਆ ਆਉਂਦਾ, ਚੱਲੀ ਜਾਂਦਾ। ਹੁਣ ਹੈ ਕੀ ਹੈ?
ਕਹਿੰਦੇ ਜੀ ਐਕਟ ਕੀ ਕਹਿੰਦਾ? ਨੌਮੀਨੇਟਡ ਕਾਉਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਬਣਾਉਣ ਨੂੰ ਲੈ ਕੇ ਕੋਈ ਜ਼ਿਕਰ ਨਹੀਂ ਹੈ ਐਕਟ ਦੇ ਵਿੱਚ, ਨਿਯਮਾਵਲੀ ਦੇ ਵਿੱਚ ਕੋਈ ਇਹਦੇ ਵਿੱਚ ਜ਼ਿਕਰ ਨਹੀਂ ਹੈ ਕਿ ਨੌਮੀਨੇਟਡ ਐਮਸੀ ਹੀ ਬਣੇਗਾ। ਪੰਜਾਬ ਮਿਊਨਿਸਪਲ ਐਕਟ ਉੱਨੀ ਸੌ ਛਿਹੱਤਰ extend and implement to Chandigarh, ਉੱਨੀ ਸੌ ਛਿਹੱਤਰ ਤੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਵਾਲਾ ਹੀ ਐਕਟ ਲਾਗੂ ਹੈ ਤੇ ਉਸ ਦੇ ਤਹਿਤ ਹੀ ਇੱਥੇ ਚੋਣ ਹੁੰਦੀ ਹੈ। ਰੈਗੂਲੇਸ਼ਨ ਉੱਨੀ ਸੌ ਚੁਰਾਨਵੇਂ ਦੇ ਸੈਕਸ਼ਨ ਅਠੱਤੀ ਵਿੱਚ ਮੇਅਰ ਚੋਣ ਦਾ ਪ੍ਰੈਜ਼ਾਈਡਿੰਗ ਅਫਸਰ ਨੋਮੀਨੇਟਡ ਕਾਉਂਸਲਰ ਨੂੰ ਬਣਾਉਣ ਦਾ ਕੋਈ ਜ਼ਿਕਰ ਨਹੀਂ ਹੈ। ਹਾਲਾਂਕਿ ਉੱਨੀ ਸੌ ਛਿਆਨਵੇਂ ਤੋਂ ਪ੍ਰਕਿਰਿਆ ਚੱਲੀ ਆਉਂਦੀ ਹੈ, ਇਸ ਲਈ ਉਹਨੂੰ ਫੋਟੋਕਾਪੀ ਕਰੀ ਆਉਂਦੇ ਨੇ ਕਿ ਠੀਕ ਹੈ ਜੀ, ਹੁਣ ਤੱਕ ਨੋਮੀਨੇਟਡ ਬਣਦਾ ਆਇਆ ਤਾਂ ਉਹਨੂੰ ਬਣਾਈ ਜਾਓ। ਹੁਣ ਇਸ ਪਹਿਲੂ ਦੇ ਉੱਤੇ ਉੱਨੀ ਸੌ ਛਿਆਨਵੇਂ ਚ ਨੋਮੀਨੇਟਡ ਕਾਉਂਸਲਰ ਹੀ ਪ੍ਰੈਜ਼ਾਈਡਿੰਗ ਅਫਸਰ। ਕਹਿੰਦੇ ਨਿਗਮ ਬਣਨ ਤੋਂ ਬਾਅਦ ਉੱਨੀ ਸੌ ਛਿਆਨਵੇਂ ਤੋਂ ਮੇਅਰ ਚੋਣ ਸ਼ੁਰੂ ਹੁੰਦੀ ਆ ਤੇ ਇਸ ਦੇ ਲਈ ਨੋਮੀਨੇਟਡ ਕਾਉਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਨਿਯੁਕਤ ਕੀਤਾ ਜਾਂਦਾ ਹੈ। ਹਾਲਾਂਕਿ ਵੀਹ ਸੌ ਬਾਈ ਦੇ ਵਿੱਚ ਨੋਮੀਨੇਟਡ ਕਾਉਂਸਲਰਾਂ ਦੇ ਨਾਮ ਤੈਅ ਨਹੀਂ ਹੋ ਸਕੇ ਸੀ, ਤਦ ਕੌਂਸਲਰਾਂ ਚੋਂ ਇੱਕ ਨੂੰ ਬਣਾਤਾ ਸੀ ਤੇ ਉਸ ਸਮੇਂ ਵੀ ਭਾਜਪਾ ਦਾ ਕੌਂਸਲਰ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਬਣਾਇਆ ਤੇ ਤਦ ਬਰਾਬਰ ਬਰਾਬਰ ਵੋਟਾਂ ਸੀਗੀਆਂ, ਆਪ ਦੀਆਂ ਵੀ ਚੌਦਾਂ, ਭਾਜਪਾ ਦੀਆਂ ਵੀ ਚੌਦਾਂ, ਤਦ ਆਪ ਦੀ ਇੱਕ ਵੋਟ ਰੱਦ ਕਰਕੇ ਭਾਜਪਾ ਮੇਅਰ ਬਣਾ ਗਈ ਸੀ। ਤੇ ਹੁਣ ਫਿਰ ਨੋਮੀਨੇਟਡ ਐਮਸੀ ਬਣ ਗਏ ਸੀ, ਕਿਉਂਕਿ ਅਠਾਰਾਂ ਅਕਤੂਬਰ ਵੀਹ ਸੌ ਬਾਈ ਨੂੰ ਬਣੇ ਨੇ ਨੌ, ਉਹਨਾਂ ਚ ਅਨਿਲ ਮਸੀਹ ਵੀ ਸੀ। ਤੇ ਅਨਿਲ ਮਸੀਹ ਬਾਰੇ ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਭਾਜਪਾ ਦੇ ਘੱਟ ਗਿਣਤੀ ਸੈੱਲ ਨਾਲ ਜੁੜਿਆ, ਉਹਨਾਂ ਦਾ ਸਕੱਤਰ ਦੇ ਅਹੁਦੇ ਤੇ, ਮਹਾਮੰਤਰੀ ਦੇ ਅਹੁਦੇ ਤੇ ਕੰਮ ਕਰਦਾ, ਉਹਨਾਂ ਲਈ ਕੰਮ ਕਰਦਾ। ਇੱਥੋਂ ਤੱਕ ਇੱਕ ਪਾਸੇ ਚੋਣ ਅਧਿਕਾਰੀ, ਦੂਏ ਪਾਸੇ ਭਾਜਪਾ ਦੇ ਲੀਡਰਾਂ ਨਾਲ ਬੈਠਕਾਂ। ਘੱਟੋ ਘੱਟ ਚੋਣ ਅਧਿਕਾਰੀ ਲੱਗਣ ਤੋਂ ਬਾਅਦ ਤਾਂ ਦੂਰੀ ਰੱਖਦੇ ਨਹੀਂ। ਚੋਣਾਂ ਤੋਂ ਪਹਿਲਾਂ ਮਸੀਹ ਦੋ ਵਾਰ ਭਾਜਪਾ ਦੇ ਲੀਡਰਾਂ ਨਾਲ ਦਿੱਲੀ ਗਏ ਤੇ ਦਿੱਲੀ ਜਾ ਕੇ ਭਾਜਪਾ ਦੇ ਰਾਸ਼ਟਰੀ ਮਹਾਸਕੱਤਰ ਨੇ ਜਿਹੜੇ ਵਿਨੋਦ ਤਾਵੜੇ, ਉਹਨੂੰ ਮਿਲੇ। ਪੱਚੀ ਜਨਵਰੀ ਨੂੰ ਚੰਡੀਗੜ੍ਹ ਆਏ ਸੀ ਤਾਵੜੇ, ਤਦ ਵੀ ਉਹਨਾਂ ਨਾਲ ਮੀਟਿੰਗ ਕੀਤੀ। ਪੰਚਕੂਲੇ ਉਨੱਤੀ ਜਨਵਰੀ ਨੂੰ ਇੱਕ ਸਮਾਗਮ ਸੀ ਪੀਡਬਲਿਊ ਗੈਸਟ ਹਾਊਸ ਦੇ ਵਿੱਚ, ਉੱਥੇ ਵੀ ਉਸ ਮੀਟਿੰਗ 'ਚ ਅਨਿਲ ਮਸੀਹ ਸ਼ਾਮਲ ਹੋਏ। ਤੇ ਇੱਧਰ ਨਗਰ ਨਿਗਮ ਦੀ ਜਦ ਵੀ ਚੋਣ ਹੁੰਦੀ ਸੀ ਤਾਂ ਮੀਡੀਆ ਅੰਦਰ ਹੁੰਦਾ ਸੀ, ਡੀਸੀ ਸਾਹਿਬ ਅੰਦਰ ਹੁੰਦੇ ਸੀ। ਇਸ ਵਾਰ ਮੀਡੀਆ ਨੂੰ ਜਾਣ ਨਹੀਂ ਦਿੱਤਾ ਤੇ ਡੀਸੀ ਸਾਹਿਬ ਅੰਦਰੋਂ ਬਾਹਰ ਆ ਗਏ। ਜੇ ਆਹ ਨਿਯਮ ਤੁਸੀਂ ਆਪੇ ਅਪਣਾ ਲਿਆ, ਉੱਨੀ ਸੌ ਛਿਆਨਵੇਂ ਤੋਂ ਚੱਲਿਆ ਆਉਂਦਾ, ਤਾਂ ਨਿਯਮ ਤਾਂ ਇਹ ਵੀ ਕਹਿੰਦਾ ਕਿ ਜਦੋਂ ਵੋਟਾਂ ਦੀ ਗਿਣਤੀ ਹੁੰਦੀ ਹੈ ਤੇ ਜਿਹੜੀ ਵੋਟ ਤੇ ਪ੍ਰੈਜ਼ਾਈਡਿੰਗ ਅਫਸਰ ਨੂੰ ਸ਼ੱਕ ਹੁੰਦਾ ਹੈ ਤੇ ਉਹ ਡੀਸੀ ਤੋਂ ਪ੍ਰਵਾਨ ਕਰਾ ਕੇ ਉਹਨੂੰ ਰੱਦ ਕਰ ਸਕਦਾ ਹੈ। ਡੀਸੀ ਨੂੰ ਦਿਖਾਈ ਜਾਂਦੀ ਸੀ ਉਹ ਵੋਟ, ਦੇਖੋ ਜੀ ਇਹ ਨਿਸ਼ਾਨ ਲੱਗਿਆ, ਚਿੰਨ੍ਹ ਲੱਗਿਆ, ਤੇ ਡੀਸੀ ਕਹਿੰਦਾ ਸੀ ਹਾਂ ਇਹ ਵੈਲਿਡ ਨਹੀਂ ਹੈ ਜਾਂ ਇਹ ਵੈਲਿਡ ਹੈ, ਫਿਰ ਉਹ ਤੈਅ ਹੁੰਦਾ ਸੀ। ਇਸ ਵਾਰ ਡੀਸੀ ਸਾਹਿਬ ਪਹਿਲਾਂ ਹੀ ਬਾਹਰ ਆ ਗਏ ਵੋਟਾਂ ਦੀ ਗਿਣਤੀ ਤੋਂ ਤੇ ਕਿਸੇ ਨੇ ਇਹ ਸਵਾਲ ਵੀ ਨਹੀਂ ਕੀਤਾ। ਸੋ ਇਹ ਕਾਫੀ ਕੁਝ ਸਪਸ਼ਟ ਕਰਦਾ ਕਿ ਕਿਵੇਂ ਖੇਡ ਹੋਈ। ਪ੍ਰੈਜ਼ਾਈਡਿੰਗ ਅਫਸਰ ਉੱਤੇ ਮੇਰਾ ਕੰਟਰੋਲ ਨਹੀਂ, ਸੈਕਟਰੀ ਕਹਿੰਦੀ, ਉਹ ਸੈਕਟਰੀ ਅੰਦਰ ਸੀ, ਨਿਗਮ ਦੀ ਸੈਕਟਰੀ, ਉਹ ਕਹਿੰਦੀ ਮੇਰਾ ਕੋਈ ਨਹੀਂ, ਡੀਸੀ ਸਾਹਿਬ ਦੇਖੋ, ਡੀਸੀ ਸਾਹਿਬ ਬਾਹਰ ਨੇ।
ਸੋ ਇਹ ਸਾਰੇ ਖੇਲੇ ਦੇ ਵਿੱਚ ਸਪਸ਼ਟ ਹੈ ਕਿ ਨੋਮੀਨੇਟਡ ਕੌਂਸਲਰਾਂ ਵਾਲੇ ਮਾਮਲੇ ਦੇ ਉੱਤੇ ਉੱਨੀ ਸੌ ਛਿਆਨਵੇਂ ਚੱਲ ਤੋਂ ਚੱਲਿਆ ਆ ਰਿਹਾ ਨਿਯਮ ਆਪਣੇ ਆਪ ਇਹ ਤੈਅ ਕਰ ਲਿਆ ਕਿ ਨਿਯਮ, ਜਦੋਂ ਕਿ ਨਿਯਮ ਇਹ ਨਹੀਂ ਹੈ। ਤੇ ਅਨਿਲ ਮਸੀਹ ਨੇ ਜੋ ਭੂਮਿਕਾ ਨਿਭਾਈ, ਉਹ ਸਭ ਦੇ ਜੱਗ ਜ਼ਾਹਰ ਹੈ। ਅਗਲੇ ਨੇ ਤਾਂ ਸਤਾਰਾਂ ਸੈਕਟਰ ਦੀ ਸਕਰੀਨਾਂ ਲਾ ਲਾ ਕੇ ਵੀ ਦਿਖਾਤੀ। ਤੇ ਉਧਰ ਅਦਾਲਤਾਂ ਦੇ ਵਿੱਚ ਹੁਣ ਮਾਮਲਾ ਇਕੱਲੇ ਮੇਅਰ ਦਾ ਨਹੀਂ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦਾ ਹੀ ਪਹੁੰਚ ਗਿਆ, ਤੇ ਜਿਹਦੇ ਵਿੱਚ ਭਾਜਪਾ ਦੀ ਕਿਰਕਰੀ ਹੁਣ ਦੇਸ਼ ਭਰ 'ਚ ਹੋ ਰਹੀ ਹੈ।